ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂ ਜਿੱਥੇ ਮੰਮੀ ਕੇ ਘਰ ਵਿੱਚ ਆਪਣਾ ਸਲੂਨ ਆ ਤੇ ਉੱਥੇ ਰਿਬੌਂਡਿੰਗ ਕਰਨ, ਤੇ ਇਹ ਅਸੀਂ ਜਾ ਰਹੇ ਹਾਂ। ਤੇ ਅੱਗੇ ਦਾ ਤੁਸੀਂ ਆਪੇ ਨੇ ਆਪ ਹੀ ਨਾਲ ਜੁੜੇ ਰਹੋ ਤੇ ਤੁਹਾਨੂੰ ਪਤਾ ਲੱਗ ਹੀ ਜਾਣਾ, ਕਿਉਂਕਿ ਸਵੇਰ ਸਵੇਰ ਦਾ ਟਾਈਮ ਸੀ ਤੇ ਜ਼ਿਆਦਾ ਨਹੀਂ ਸੀ ਬੋਲਿਆ ਜਾਂਦਾ, ਕਿਉਂਕਿ ਅਜੇ ਪੌਣੇ ਕੁ ਚਾਰ ਦਾ ਟਾਈਮ ਸੀ। ਅਸੀਂ ਚਾਰ ਵਜੇ ਤੋਂ ਲੈ ਕੇ ਨੌ ਵਜੇ, ਸਾਢੇ ਨੌ ਵਜੇ ਤੱਕ ਫ੍ਰੀ ਹੋ ਗਏ ਸੀਗੇ ਤੇ ਉਸ ਟਾਈਮ ਰੱਖਿਆ ਸੀਗਾ। ਤੇ ਇੱਥੇ ਮੈਂ ਵਾਇਸ ਰਿਕਾਰਡਿੰਗ ਕਰ ਰਹੀ ਹਾਂ, ਵਾਇਸ ਓਵਰ ਕੀਤਾ ਸੀ। ਤੇ ਸਵੇਰ ਰਿਬੌਂਡਿੰਗ ਕਰਨ ਦਾ ਰੀਜ਼ਨ ਇਹ ਸੀ ਕਿਉਂਕਿ ਬਾਅਦ ਵਿੱਚ ਲਾਈਟ ਚਲੀ ਜਾਂਦੀ ਤੇ ਉੱਥੇ ਜਨਰੇਟਰ ਦਾ ਕੋਈ ਪ੍ਰਬੰਧ ਨਹੀਂ। ਇੱਥੇ ਆਪਣੇ ਤਾਂ ਹੈਗਾ ਸੀ ਪਰ ਉਹ ਇੱਥੇ ਆ ਨਹੀਂ ਸੀ ਸਕਦੇ, ਸੋ ਇਸੇ ਕਰਕੇ ਆਪਾਂ ਉੱਥੇ ਸਾਰਾ ਕੰਮ ਕੀਤਾ। ਤੇ ਇਸੇ ਤਰ੍ਹਾਂ ਹੀ ਬਣੇ ਰਹੋ ਆਪਣੀ ਵੀਡੀਓ ਦੇ ਨਾਲ।
ਹੋ ਗਈ ਮੈਮ ਰਿਬੌਂਡਿੰਗ ਡਨ?
ਤੁਹਾਨੂੰ
ਕਿੰਨੇ ਵਜੇ ਲੱਗੇ ਸੀ ਸਵੇਰੇ?
ਸਵੇਰੇ ਚਾਰ ਵਜੇ ਸ਼ੁਰੂ ਕਰਤੀ ਸੀ ਇੱਥੇ ਆ ਕੇ।
ਹਾਂਜੀ।
ਹੂੰ
ਤੇ ਆਪਾਂ ਕਿੰਨੇ ਵਜੇ ਫ੍ਰੀ ਹੋ ਗਏ ਆ?
ਹੁਣ ਸਾਢੇ ਕੁ ਅੱਠ ਮੇ ਵੀ ਪੌਣੇ ਨੌ ਹੋਏ ਹੋਣੇ।
ਹਾਂਜੀ।
ਹੂੰ
ਦੇਖੋ
ਬਾਕੀ ਰਿਜ਼ਲਟ ਤੁਹਾਨੂੰ ਦਿਖਾਉਂਦੇ ਆ, ਕੱਲੀ ਕੱਲੀ ਚੀਜ਼।
ਕਿੰਨੇ ਪਿਆਰੇ ਵਾਲ ਲੱਗਦੇ।
ਪੱਖਾ ਬੰਦ ਕਰੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਫਾਈਨਲ ਲੁੱਕ, ਕੱਲਾ ਕੱਲਾ ਵਾਲ ਹੋ ਗਿਆ। ਮੈਨੂੰ ਤਾਂ ਬਹੁਤ ਪਿਆਰੀ ਲੱਗੀ ਫਾਈਨਲ ਲੁੱਕ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਨਾਈਸ, ਕੱਲਾ ਕੱਲਾ ਵਾਲ ਹੋ ਗਿਆ ਹਨਾ।
ਸਹੀ ਗੱਲ ਆ।
ਪਰ ਹੁਣ ਥੱਕੇ ਪਏ ਆ, ਬੋਲਣ ਦੀ ਵਾਹ ਨਹੀਂ ਹੈਗੀ। ਇੱਕ ਉੱਠੇ ਤੜਕੇ ਵੀ ਹੈ ਨਾ।
ਹਾਂਜੀ।
ਬਾਕੀ ਗਾਇਜ਼ ਮਿਹਨਤ ਬਹੁਤ ਹੁੰਦੀ। ਢਾਈ ਵਜੇ ਉੱਠ ਕੇ ਪਹਿਲਾਂ ਘਰ ਦਾ ਕੰਮ ਨਿਬੇੜਿਆ ਤੇ ਫਿਰ ਅਸੀਂ ਗਏ ਸੀ ਉੱਥੇ, ਤੇ ਉੱਥੋਂ ਦਾ ਕੰਮ ਨਿਬੇੜ ਕੇ ਫਿਰ ਘਰੇ ਵਾਪਸ ਆਏ ਦੁਪਹਿਰੇ ਦੁਪਹਿਰੇ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਹਾਈ ਕੋਮਲ, ਗਾਇਜ਼ ਨੂੰ ਲੁੱਕ ਆਪਣੇ ਆਫਟਰ ਬੌਂਡਿੰਗ ਦੀ ਲੁੱਕ ਕਿਸ ਤਰ੍ਹਾਂ ਦੀ ਆਈ ਆ?
ਹਾਂਜੀ।
ਵਾਓ, ਵਾਲ ਤਾਂ ਤੇਰੇ ਹੱਥ ਤੇ ਟਿਕਦੇ ਹੀ ਨਹੀਂ।
ਸਹੀ ਗੱਲ ਹੈ।
ਹੂੰ ਹੂੰ ਬਿਫੋਰ ਵਾਲੇ ਵੀ ਆਪਾਂ ਪਾਵਾਂਗੇ।
ਕਨਫਿਊਜ਼ ਜੀ।
ਤੇ ਦੇਖੋ ਫਾਈਨਲ ਲੁੱਕ, ਬਹੁਤ ਹੀ ਸਮੂਥ, ਬਹੁਤ ਹੀ ਹੈਵੀ ਲੁੱਕ ਆਈ ਆ, ਬਹੁਤ ਹੀ ਪਿਆਰੇ।
ਕਿੰਨੇ ਪਿਆਰੇ ਆ। ਆ ਵੇਖੋ, ਕੱਲਾ ਕੱਲਾ ਵਾਲ ਹੋ ਗਏ।
ਆਹ ਵੇਖੋ ਕੱਲੇ ਕੱਲਾ ਵਾਲ, ਬਹੁਤ ਪਿਆਰੀ ਲੁੱਕ ਆਈ ਆ। ਵਿਹਲੇ ਹੋ ਕੇ ਨੀਂਦਾਂ ਨੂੰਦਾਂ ਪੂਰੀਆਂ ਕਰਕੇ, ਰੋਟੀ ਪਾਣੀ ਖਾ ਕੇ, ਚਾਹ ਪਾਣੀ ਪੀ ਕੇ ਹੁਣ ਲੱਗੇ ਤੁਰਨ। ਮੰਮੀ ਨੂੰ ਬਾਏ ਕਰਦੇ ਪਏ ਆ। ਤੇ ਇੱਧਰ ਵੇਖੋ ਤੁਸੀਂ ਮਾਹੌਲ ਅੱਜ ਕੱਲ ਕਿਹੜਾ ਚੱਲ ਰਿਹਾ ਹੈ। ਮੈਨੂੰ ਨਾ ਥੱਲੇ ਦੇ ਦਿਓ। ਆ ਬਣ ਰਹੀਆਂ ਤੂੜੀਆਂ ਤੇ ਇੱਧਰ ਵੇਖੋ ਤੂੜੀਆਂ ਲਿਪਦੇ ਪਏ। ਆਹ ਤਾਂ ਆਪਾਂ ਨੇੜੇ ਜਾ ਕੇ ਵੀ ਬਣਾ ਲਾਂਗੇ।
ਹਾਂ, ਉਧਰ ਆ।
ਹੂੰ ਤੇ ਆ ਦੋਵਾਂ ਤਿੰਨਾਂ ਦਿਨਾਂ ਚ ਹੀ ਵੇਖ ਲਓ ਵਾਢੀ ਐ ਨਿਬੜ ਗਿਆ ਕੰਮ ਨਾ, ਮਸਾਂ ਹੀ ਦੋ ਤਿੰਨ ਦਿਨ ਲੱਗਦੇ।
ਆਹ ਕੀ ਦੋ ਢੇਰ ਜੇ ਮਹਾ
ਹੂੰ ਚਲੋ
ਮੈਂ ਤਾਂ ਮੈਂ ਹੈਰ ਕੀ ਕਣਕਾਂ ਨੀ ਵਢੀਚਣੀਆਂ, ਕਣਕਾਂ ਵਢੀਚਣੀਆਂ ਛੱਡ ਕੇ।
ਓਕੇ ਮੰਮੀ,
ਓਕੇ।
ਹੁਣ ਆਵਾਂਗੇ ਫਿਰ ਜਿੱਦਣ ਹੈਡ ਵਾਸ਼ ਕਰਨਾ ਹੈ।
ਹਾਂ, ਮੈਨੂੰ ਚੱਜ ਨਾਲ ਆਏ ਜੇ ਸਵਾਦ ਨਹੀਂ ਆਇਆ।
ਆ ਅਜੇ ਕਿਉਂ ਨਹੀਂ ਆਇਆ?
ਅਜੇ ਗੇਂਦੀਆਂ ਨੀਂਦਾਂ ਲਾ ਲੀਆਂ।
ਬੜੀ ਛੇਤੀ ਤੂੜੀਆਂ ਲਿੱਪੀਆਂ ਜਾ ਰਹੀਆਂ, ਮਿੰਟੋ ਮਿੰਟੀ ਖਿੱਚਤਾ ਕੰਮ।
ਗੋਰੇ ਹੋਣੇ ਤੇਰੀ।
ਨਹੀਂ, ਗੋਰੇ ਨਹੀਂ ਤੇਰੇ ਇੱਥੇ, ਗੋਰੇ ਨੇ ਤੇ ਖੇਤ। ਨਹਿਰ ਬਿਲਕੁਲ ਸੁੱਕੀ ਆ। ਖੁਸ਼ ਉਹਨਾਂ ਦਾ ਪਲੇਗਰਾਉਂਡ। ਚਲੋ ਹੁਣ ਇੱਧਰ ਨੂੰ ਗੱਡੀ ਪਾਈਏ ਆਪਦੇ ਵਤਨਾਂ ਨੂੰ।
ਯੈਸ।
ਮੇਰਾ ਤਾਂ ਵਧੀਆ ਹੀ।
ਇਹ ਇੱਕ, ਦੋ ਤੇ ਤਿੰਨ। ਚਲੋ ਸਹੀ ਆ। ਇੱਕ, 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 cut cut cut, retake retake, cut. ਇੱਕ, ਉਹ ਲਾਗੇ ਹੋ ਜਾ, ਫਰੇਮ 'ਚ ਤਾਂ ਹੋ ਜਾ। ਇੱਕ, ਦੋ, ਤਿੰਨ, ਚਲੋ। ਹਮ। ਦੰਦੀਆਂ ਕੱਢੀ ਜਾਂਦੇ ਉੱਥੇ ਖਲੋ ਕੇ।
ਨਹੀਂ ਨਹੀਂ, ਚੱਲ ਹੁਣ ਸ਼ੁਰੂ ਕਰ।
ਇਹ ਇੱਕ
ਕੀ ਸੀਗਾ ਡਾਇਲੋਗ?
ਕਮਾਲ ਹੋ ਗਈ ਏ।
ਨਾ ਨਾ, ਜੋ ਵੀ ਹੈ।
ਤੁਸੀਂ ਫਿਲਮ ਬਣਾਉਣੀ ਹੋਵੇ ਦਸਾਂ ਸਾਲਾਂ 'ਚ ਬਣਾਓਗੇ।
ਨਹੀਂ, ਅੱਛਾ, ਜੋ ਜੋ ਵੀ ਹੈ।
ਹਾਂ ਹਾਂ, ਚਲੋ ਚਲੋ। ਹਾਂ, ਚੱਲਾਂ। ਇੱਕ, ਦੋ, ਤਿੰਨ। ਇੱਕ ਤਾਂ ਫਰੇਮ ਤੋਂ ਬਾਹਰ ਭੱਜ ਜਾਂਦੀ ਆ ਚੜੇਲ ਜੀ। ਇੱਕ, ਦੋ, ਤਿੰਨ। ਮਰੇ ਤਾਂ ਦੋਨੋਂ ਪਾਸੇ ਇੱਥੇ ਕਢੀ ਜਾਂਦਾ।
ਟਾਈਮ ਬੜਾ ਹੋਇਆ ਪਿਆ, ਰੋਟੀ ਵੀ ਬਣਾਉਣੀ ਹੈ। ਹਾਂਜੀ, ਕੋਈ ਨਹੀਂ, ਦੇਖ ਨਹੀਂ ਲੈਣਾ ਬਸ।
ਚਲੋ ਚਲੋ ਚਲੋ।
ਖਿੱਚ ਦੇਣਾ ਕੰਮ। ਚੱਲ ਜੱਗੇ, ਇੱਕ ਮਿੰਟ ਹੈ ਨਾ, ਇਧਰੋਂ ਕੱਟ ਦੇ, ਬਸ ਕੱਟ ਦੇ vlog.
Are you doing? I'm going to school very much.
Hello guys, ਸਵੇਰੇ ਸਵੇਰੇ ਰਾਤੀ ਸਾਰੇ ਟੋਟਲੀ ਭਾਂਡੇ ਧੋ ਕੇ, ਕੋਈ ਆਟੇ ਵਾਲਾ, ਕੋਈ ਦੁੱਧ ਵਾਲਾ, ਕੋਈ ਸਬਜ਼ੀ ਵਾਲਾ, ਤੇ ਵੇਖੋ ਕਿੰਨੇ ਭਾਂਡੇ। ਉਹ ਮਲਾਈ ਆ।
ਇਹ ਕੀ ਚੱਲ ਰਹਾ ਹੈ?
ਮਧਾਣੀ।
ਪਾਣੀ ਚ ਮਧਾਣੀ ਕੇ ਘਿਓ ਚ? ਘਿਓ ਚ ਕੀ ਕਹਿੰਦੇ ਜੇ?
ਦਹੀਂ ਚ।
ਦਹੀਂ ਚ। ਮੰਮੀ,
ਹੂੰ।
ਮਾਂ ਦੂਜਾ ਮੈਨੂੰ ਕੱਚੀ ਲੱਸੀ ਪਾਇਆ ਕਰੋ ਬੋਤਲ ਚ, ਬੋਤਲ ਚ, ਬੋਤਲ ਚ, ਬੋਤਲ ਚ, ਮਹਾ ਬੋਤਲ ਚ।
ਕੱਚੀ ਲੱਸੀ ਇੰਨੀ ਥੋੜੀ ਚੰਗੀ ਹੁੰਦੀ ਆ।
ਨਾ ਨਾ, ਮਿੱਠੀ ਜਿਹੜੀ ਅਹ, ਮਿੱਠੀ ਭਾਵੇਂ ਪਾ ਦਿਆ ਕਰੋ।
ਹੂੰ, ਪਾ ਦਿਆ ਕਰਾਂਗੇ।
ਠੰਡੀ ਠੰਡੀ ਐਨ ਪੂਰੀ ਚਿਲਡ।
ਹੂੰ, ਫਿਰ ਵੀ ਤੁਸੀਂ ਕਿਹੜਾ ਤਾਕਤਵਰ ਹੋ ਜਾਣਾ ਜੀ।
ਹੂੰ। ਕੋਈ ਬੰਦਾ ਬੁੰਦਾ ਮਾਰਨਾ ਤਾਂ ਦੱਸ।
ਆਹੋ, ਬੰਦੇ ਹੀ ਮਾਰ ਕੇ ਸੌਂਦੇ ਅੱਗੇ ਤਾਂ, ਮੱਛਰ ਤਾਂ ਮਾਰ ਨਹੀਂ ਸਕਦੇ, ਬੰਦਾ ਕਿੱਥੋਂ ਮਾਰ ਲਾਂਗੇ?
ਹੂੰ।
ਨਾ ਮੱਛਰ ਲਈ ਤਾਂ ਤੂੰ ਕੀ ਲਾਉਣਾ।
ਹੂੰ।
ਉਹਦੇ ਲਈ ਤਾਂ ਤੂੰ ਕੀ ਲਾਉਣਾ, ਆਲ ਆਊਟ।
ਤੇ ਹੋਰ ਉਹ ਲਾਉਂਦਾ ਆਲ ਆਊਟ।
ਨਿੱਕਾ ਜਿਹਾ ਮੱਛਰ ਮਾਰਨ ਲਈ ਤੈਨੂੰ ਆਲ ਆਊਟ ਦੀ ਹੈਲਪ ਲੈਣੀ ਪੈਂਦੀ ਹੈ।
ਪਰ ਵੱਡਾ ਬੰਦਾ ਮਾਰ ਲਈ ਬਸ ਇੱਕ ਗੋਲੀ।
ਹੂੰ। ਚੰਗੀ ਚੰਗੀ ਮੂੰਹ 'ਚ ਆਵਾਜ਼ ਕੱਢਿਆ ਕਰੋ, ਚੰਗੇ ਚੰਗੇ।
ਹਾ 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 ਹਾ। ਮੇਰੀ ਵੈਨ ਨਹੀਂ ਆਉਂਦੀ ਪਈ, ਮੇਰੀ ਵੈਨ ਨਹੀਂ।
ਸਾਰੇ ਕਹਿੰਦੇ, ਸਾਰਿਆਂ ਦੇ ਕਮੈਂਟ ਆਏ, ਖੁਸ਼ ਨੇ ਜ਼ੋਰ ਤਾਂ ਬੜਾ ਲਾਇਆ ਪਰ ਗੱਲ ਨਹੀਂ ਬਣੀ।
ਤੇ ਉਹ ਟੈਡੀ ਬੀਅਰ ਦਾ ਨਾਮ ਕੀ ਸੋਚਿਆ?
ਤੇ ਕਈਆਂ ਨੇ ਦੂਜਾ ਵੀ ਇਹ ਵੀ ਕਮੈਂਟ ਕੀਤੇ ਵੀ ਅਸੀਂ ਬਹੁਤ ਹੱਸੇ, ਮਤਲਬ ਜਦ ਤੁਹਾਡਾ ਵੀਡੀਓ ਵੇਖੀ ਵੀ ਤੂੰ ਜਦੋਂ ਜ਼ੋਰ ਲਾਉਣ ਡਿਆ ਮੈਨੂੰ ਹਰਾਉਣ ਲਈ।
ਹੂੰ।
ਤੇ ਬੜੇ ਵਧੀਆ ਵਧੀਆ ਕਮੈਂਟ ਕੀਤੇ ਸਾਰੇ YouTube।
ਨਹੀਂ ਨਹੀਂ, ਉਹ ਟੈਡੀ ਬੀਅਰ ਦਾ ਨਾਮ।
ਟੈਡੀ ਬੀਅਰ ਦਾ ਨਾਂ ਤੂੰ ਜਿਹੜਾ ਕਹਿੰਦਾ ਸੀ ਉਹੀ ਰੱਖ ਲੈਂਦੇ, ਕਿਸੇ ਨੇ ਸੁਜੈਸਟ ਹੀ ਨਹੀਂ ਕੀਤਾ।
ਗਾਇਸ ਬਾਏ। ਕਾਟੋ ਕਾ ਤੋਂ
ਸਾਰੇ ਪਤਾ ਨਹੀਂ ਕਿਉਂ ਅਹ, ਸ਼ਰਮਾਉਂਦੇ, ਕੀ ਚੱਕਰ ਆ, ਵੇਖ ਲੈਂਦੇ ਆ।
ਕਾਟੋ ਕਾ ਤੋਂ।
ਕੁਛ ਤਾਂ ਕਹਿੰਦੇ ਫੋਨ ਕਰਕੇ ਕਹਿ ਦਿੰਦੇ ਆ ਵੀ ਵੀ ਜਿਵੇਂ ਗਾਂਹ ਦੀ ਗਾਂਹ ਜਿਵੇਂ ਜਿਵੇਂ ਜਾਣਦੇ ਕੁਛ ਕੁੜੀਆਂ ਨੂੰ, ਕੁਛ ਮੈਨੂੰ ਮੈਸੇਜ ਕਰ ਦਿੰਦੇ ਆ ਕਿ ਅਸੀਂ ਵੀ ਤੁਹਾਡੇ ਵਲੌਗ ਵੇਖਦੇ ਆ, ਪਰ ਕਮੈਂਟ ਨਹੀਂ ਕਰਦੇ। ਤੇ ਕੁਛ ਕੁ ਜਿਹੜੇ ਕਈਆਂ ਨੂੰ ਕਰਨੇ ਵੀ ਨਹੀਂ ਆਉਂਦੇ, ਜਿਵੇਂ ਆਪਣੀ ਮੰਮੀ ਵਰਗੀਆਂ ਬੀਬੀਆਂ ਹੋ ਗਈਆਂ, ਤੇ ਨਾ ਉਹ ਵੇਖ ਲੈਂਦੇ ਪਰ ਕਮੈਂਟ ਨਹੀਂ ਕਰਦੇ।
ਹੂੰ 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 ਹੂੰ। चलो अपना भी रख लेना डोरेमोन। डोरेमोन, जग्गे ने मुझे फिर से मारा। मुझे कोई गैजेट दो, इसको हवा में उड़ा दो।
ਹੂੰ ਜਾਂ ਡੋਰੀਮੋਨ ਤੋਂ ਲੈ ਕੇ ਆ ਹੁਣ, ਉਹਨੇ ਕਿਹਾ ਮੈਨੂੰ ਕੋਈ ਗੈਜਟ ਦੇ, ਮੈਂ ਮੈਚ ਜਿੱਤ ਜਾ।
डोरेमोन, आज मेरे ट्रायल हैं, कोई गैजेट दो। इसकी पॉकेट में से, अरे पॉकेट ही बड़ी छोटी है। एग्जाम नहीं नहीं सॉरी, मैं जीतने की निंजा टेक्निक, ये लो गैजेट।
ਚੱਲ ਉੜ ਕੇ ਚੱਲ ਜਾ ਹੁਣ, ਵੈਨ ਆ ਗਈ ਤੇਰੀ, ਭੱਜ ਜਾ।
Okay bye guys, see you soon.
ਕਿੰਨੇ?